ਦੇਖੋ ਭਰਾਵੋ, ਇਹ ਗੜ੍ਹਸ਼ੰਕਰ ਦਾ ਇਲਾਕਾ ਜੀ, ਜਿੱਥੇ ਮੇਨ ਆ ਸਾਰੀਆਂ ਜਿਹੜੀਆਂ ਮੈਂ ਕਹਿਣਾ ਹੁੰਦਾ ਨਾ, ਅਫਸਰਾਂ ਦੇ ਬਣਾਏ ਹੋਏ ਨੇ ਫਾਰਮ ਹਾਊਸ ਆ। ਦੇਖੋ ਇੱਧਰ ਗਿੱਲ ਫਾਰਮ। ਇਹ ਪਾਰਟੀਆਂ ਨੇ ਅਸਲ 'ਚ ਪੜ੍ਹੀਆਂ ਲਿਖੀਆਂ। ਦੇਖੋ ਇੱਧਰ ਦਿਖਾਈ ਦੇ ਰਿਹਾ ਨਾ, ਇਹ ਸਾਰਾ ਇਲਾਕਾ, ਨਾਲੇ ਗੜ੍ਹਸ਼ੰਕਰ ਦਾ ਠੰਡਾ ਇਲਾਕਾ। ਦੇਖੋ ਆਲਾ ਦੁਆਲਾ ਮਾਰੋ ਨਿਗਾਹ। ਹੈਲੋ, ਹਾਂ ਹਾਂ, ਪਾਤੀ ਉਹ ਤਾਂ ਮੇਰੀ ਪੈ ਗਈ ਪੇਮੈਂਟ ਜਿਹੜੀ ਪਾਤੀ ਸੀ ਮੈਂ। ਹਾਂ, ਓਕੇ ਓਕੇ, ਹਾਂ ਓਕੇ, ਮੈਂ ਨਾ ਵੀਡੀਓ ਬਣਾਉਣ ਲੱਗਿਆ ਹਾਂ। ਹਾਂਜੀ, ਆਹ ਦੇਖੋ ਸਾਰੇ ਟੋਟਲ ਫਾਰਮ ਹਾਊਸ ਨੇ ਜੀ ਇਹ ਸਾਰੇ ਜਿੰਨੇ ਮੈਂ ਦਿਖਾ ਰਿਹਾ ਤੁਹਾਨੂੰ। ਕੋਈ ਤੁਹਾਨੂੰ ਜ਼ਮੀਨ ਐਸੀ ਨਹੀਂ ਦਿਖੂਗੀ ਜਿਹੜੀ ਮਤਲਬ ਉਦਾਂ ਹੀ ਆ, ਸਭ ਦੇ ਤਾਰ ਫੇਰੀ ਹੋਈ ਆ। ਦੇਖੋ ਟੋਟਲ ਤੁਹਾਨੂੰ ਤਾਰ ਫੇਰੀ ਹੋਈ ਦਿਖਾਈ ਦਿੰਦੀ ਆ ਨਾ। ਦੇਖੋ ਇੱਧਰ ਸਾਰੇ ਤਾਰਾਂ ਫਿਰੀਆਂ ਹੋਈਆਂ ਨੇਗੀਆਂ। ਇੱਥੋਂ, ਹਾਂ, ਓਕੇ।
ਏਦਾਂ ਹੀ ਆ ਜੀ ਇਹ।
ਆਹ ਫਰੰਟ ਚਲਿਆ ਗਿਆ।
ਹਾਂ, ਉਹ ਜਿੱਥੇ ਤੱਕ ਸਫੈਦਾ ਲੱਗਿਆ ਵਾ ਇਹ।
ਜਿੱਥੇ ਤੱਕ ਵੱਡਾ ਸਫੈਦਾ ਖੜਾ।
ਹਾਂਜੀ, ਵੱਡਾ।
ਓਕੇ।
ਏਦਾਂ ਪਿੱਛੇ ਨੂੰ ਹੈ ਜੀ ਇਹ।
20 ਏਕੜ।
ਪਿੱਛੇ ਵੀ 2 ਕਰਮ ਦਾ ਗੋਹਰ ਹੈ ਜੀ।
ਅੱਛਾ, ਬੈਕ ਸਾਈਡ ਤੇ।
ਹਾਂਜੀ, ਉੱਧਰ ਵੀ।
ਸਰਕਾਰੀ ਹੈ?
ਹਾਂਜੀ, ਹਾਂਜੀ।
ਓਕੇ, ਇਹੀ ਸਰਕਾਰੀ ਹੈ। ਪਾਣੀ ਦਾ ਕੀ ਸਿਸਟਮ ਹੈ?
ਆਹ ਹੈ ਜੀ, ਆਹ ਸੂਆ ਚੱਲਦਾ ਜੀ, ਨਹਿਰ ਦਾ ਪਾਣੀ ਲੱਗਦਾ ਦੇਖੋ, ਆਹੀ ਤਾਂ ਹੈ।
ਅੱਛਾ, ਆਹੀ ਨਹਿਰ ਆ ਗਈ ਜਿਹੜੀ ਆਪਣੇ ਇੱਕੋ ਮਾਲਕ ਦੀ ਹੈ?
ਹਾਂਜੀ। ਹਾਂਜੀ, ਇੱਕ ਦੀ ਹੈ ਜੀ।
ਓਕੇ।
ਬੜੇ ਬੜੇ ਸਫੈਦੇ ਆ ਉੱਥੋਂ।
ਹਾਂ ਹਾਂ।
ਜਿਹੜੇ ਵੱਡੇ ਸਫੈਦੇ ਆ ਨਾ ਜੀ, ਉਹ ਉੱਥੇ ਤੋਂ ਸ਼ੁਰੂ ਹੋ ਕੇ ਪਿੱਲਰ ਲੱਗੇ ਹੋਏ ਨੇ।
ਆ ਸਮਝੋ, ਪੱਧਰ ਹੈ ਤਾਂ ਸਾਰੀ ਹੈ ਨਾ। ਇਹਦਾ ਤਿੰਨ ਚਾਰ ਤੇ ਚੱਲਦਾ। ਚੌਰਸੀ ਹੈ ਆਪਣਾ?
40।
ਚੌਰਸੀ ਹੋਊਗੀ, ਚੌਰਸੀ।
ਹਾਂਜੀ।
ਓਕੇ। ਜਿਵੇਂ ਹੁਣ ਮਤਲਬ ਇਹ ਜ਼ਮੀਨ ਹੈ ਜੀ। ਮਾਲਕ ਨਾਲ ਆਪਣੀ ਗੱਲਬਾਤ।
ਜਿੱਦਾਂ ਇਹ ਬੱਲੀ ਪੈ ਗਏ, ਇਹਦਾ ਰੇਟ ਵੱਧ ਹੈ। ਤੇ ਜੇ ਜ਼ਿਆਦਾ ਮੋਟਾ ਹੈ ਫਿਰ ਰੇਟ ਘੱਟ ਜਾਂਦਾ।
ਅੱਛਾ, ਫਿਰ ਰੇਟ ਘਟ ਜਾਂਦਾ ਇਹਦਾ। ਅੱਛਾ, ਆਪ
ਇਹ ਹੋਣੀ ਹੈ 15, 16 ਕਰੋੜ ਦੀ ਹੈ।
ਓਕੇ। ਅੱਛਾ, ਉਰੇ ਤੱਕ ਆ ਗਿਆ। ਅੱਛਾ, ਆਹ ਲੱਗਿਆ ਹੈ ਇੱਧਰਲੇ ਪਾਸੇ ਹੈ ਨਾ, ਆਹ।
ਪਿੱਛੇ ਵੀ 2 ਕਰਮ ਦਾ
ਇਹ ਤਾਂ ਇਹਦਾ ਨਾ ਜੀ।
ਬਸ ਕੋਈ ਨਾ, ਅੱਗੇ ਤਾਂ ਆਪਾਂ ਨੂੰ ਫਿਰ ਲੋੜ ਨਹੀਂ ਹੈਗੀ ਜਾਣ ਦੀ।
ਇਹਦੀ ਲਾਮ ਹੈ ਸਿੱਧੀ ਹੋਈ।
ਸਿੱਧੇ ਮਤਲਬ ਬਿਲਕੁਲ ਹੈ।
ਪਿੱਲਰ ਲੱਗੇ ਵੇ ਸਾਰੇ, ਤਾਰ ਲੱਗੀ ਵੀ।
ਤਾਰ ਲੱਗੀ ਹੈ ਸਾਰੀ।
ਹਾਂਜੀ, ਹਾਂਜੀ।
ਤੇ ਬਾਕੀ ਊਂ ਕੀ ਇਹਦਾ ਤਕਸੀਮ ਵਗੈਰਾ?
ਤਕਸੀਮ ਹੈ ਜੀ ਬਿਲਕੁਲ ਚੌਰਸ ਤੱਕ,
ਚੌਰਸ ਤੱਕ ਹੈ, ਕੋਈ ਮਸਰਕਾ ਨਹੀਂ, ਨਹੀਂ ਜੀ।
ਤਰਕਾ ਕੁਛ ਨਹੀਂ ਹੈਗਾ। ਮਤਲਬ ਆਪਾਂ ਨੂੰ ਆ ਇਹੀ ਚੀਜ਼।
ਇਹ ਅੰਦਾਜ਼ਾ ਨਹੀਂ ਹੈ ਜੀ,
ਅੱਛਾ, ਠੀਕ ਹੈ।
ਨਹੀਂ ਹੋਣੀ ਹੈ ਜੀ, ਹੋਣੀ ਹੈ।
ਇਹ।